ਪਹਿਲਾਂ ਵੇਖ ਕੇ ਹਾਲਾਤ ਸੀ ਜੋ ਮਿਹਣੇ ਮਾਰਦੇ, ਕਿੱਥੇ ਸੀ ਉਹ ਸਾਈਆਂ ਤੇਰੀ ਮਹਿਮਾ ਜਾਣਦੇ।
ਕਿੱਥੇ ਸੀ ਉਹ ਸਾਈਆਂ ਤੇਰੀ ਮਹਿਮਾ ਜਾਣਦੇ, ਕਿੱਥੇ ਸੀ ਉਹ ਸਾਈਆਂ ਤੇਰੀ ਮਹਿਮਾ ਜਾਣਦੇ।
ਪਹਿਲਾਂ ਵੇਖ ਕੇ ਹਾਲਾਤ ਸੀ ਜੋ ਮਿਹਣੇ ਮਾਰਦੇ, ਕਿੱਥੇ ਸੀ ਉਹ ਸਾਈਆਂ ਤੇਰੀ ਮਹਿਮਾ ਜਾਣਦੇ। ਲੱਖ ਵਾਰੀ ਤੈਨੂੰ ਐ ਡੰਡੌਤ ਵੰਦਨਾ, ਕਿਰਪਾ ਤੇਰੀ ਨਾਲ ਸਾਨੂੰ ਥੋੜ ਨਾ ਰਹੀ। ਇੰਨਾ ਕੁਝ ਦਿੱਤਾ ਸਾਨੂੰ ਰਾਮਪੁਰ ਵਾਲੇ ਨੇ, ਦੁਨੀਆ ਤੋਂ ਮੰਗਣੇ ਦੀ ਲੋੜ ਨਾ ਰਹੀ। ਇੰਨਾ ਕੁਝ ਦਿੱਤਾ ਸਾਨੂੰ ਸਤਿਗੁਰ ਪਿਆਰੇ ਨੇ, ਦੁਨੀਆ ਤੋਂ ਮੰਗਣੇ ਦੀ ਲੋੜ ਨਾ ਪਈ।
ਬੋਲੋ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ। ਧੰਨ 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 ਸਾਹਿਬ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦੇ ਤੀਸਰੇ ਗੁਰਗੱਦੀ ਨਸ਼ੀਨ ਧੰਨ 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 ਸਾਹਿਬ ਸਤਿਗੁਰੂ ਅਨੁਭਵਾਨੰਦ ਮਹਾਰਾਜ ਜੀ ਦੀ ਛੇਵੀਂ ਬਰਸੀ ਦੇ ਉਪਲਕਸ਼ ਵਿੱਚ ਕੁਟੀਆ ਸਾਹਿਬ ਧਾਮ ਨਾਨੋਵਾਲ ਵਿੱਚ ਤਿੰਨ ਰੋਜ਼ਾ ਸੰਤ ਸਮਾਗਮ ਤੇਰਾਂ, ਚੌਦਾਂ, ਪੰਦਰਾਂ ਜੂਨ ਨੂੰ ਗੁਰਦੇਵ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਨੇਕਾਂ ਸੰਪਰਦਾਵਾਂ ਦੇ ਸੰਤਾਂ ਮਹਾਂਪੁਰਖਾਂ ਨੇ ਵੀ ਇਸ ਸਮਾਗਮ ਵਿੱਚ ਆਪਣਾ ਹਿੱਸਾ ਪਾਉਣਾ ਹੈ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੇਰਾਂ ਤਰੀਕ ਨੂੰ ਪਾਠ ਪ੍ਰਕਾਸ਼ ਹੋਣਗੇ, ਚੌਦਾਂ ਨੂੰ ਮਾਧੇ ਭੋਗ ਔਰ ਪੰਦਰਾਂ ਨੂੰ ਸੰਪੂਰਨ ਭੋਗ ਪਾਏ ਜਾਣਗੇ। ਦੋਨੋਂ ਰਾਤਰੀਆਂ ਦੇ ਵਿੱਚ ਤੇਰਾਂ ਔਰ ਚੌਦਾਂ ਰਾਤਰੀਆਂ ਨੂੰ ਅਨੇਕਾਂ ਕੀਰਤਨ ਮੰਡਲੀਆਂ, ਰਾਧਾ ਸੰਕੀਰਤਨ, ਕ੍ਰਿਸ਼ਨ ਸੰਕੀਰਤਨ ਤੇ ਚੌਂਕੀਆਂ ਵੀ ਲਗਾਈਆਂ ਜਾਣਗੀਆਂ। ਬਹੁਤ ਦੂਰੋਂ ਦੂਰੋਂ ਸੰਤਾਂ ਮਹਾਂਪੁਰਸ਼ਾਂ ਨੇ ਵੀ ਪਹੁੰਚਣਾ ਹੈ। ਸਾਰੀਆਂ ਸੰਗਤਾਂ ਸਮੇਂ ਸਿਰ ਪਹੁੰਚ ਕੇ ਤਿੰਨੋਂ ਦਿਨ ਗੁਰੂ ਦਰਬਾਰ ਵਿੱਚ ਹਾਜ਼ਰੀ ਲਗਾਓ ਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ।
ਬੋਲੀਏ ਸਤਿਗੁਰਦੇਵ ਕੀ ਜੈ, ਸਤਿਗੁਰ ਬੰਦੀ ਛੋੜ ਮਹਾਰਾਜ ਕੀ, ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ, ਗੁਰੂਦੇਵ ਭਗਵਾਨ ਕੀ ਜੈ। ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਸਾਰੀ ਸਾਧ ਸੰਗਤ ਨੂੰ ਪਤਾ ਕਿ ਮਹਾਰਾਜਿਆਂ ਦੀ ਛੇਵੀਂ ਬਰਸੀ ਧੰਨ ਧੰਨ ਸਾਹਿਬ ਸਤਿਗੁਰੂ ਗੰਗਾਨੰਦ ਜੀ ਮਹਾਰਾਜਿਆਂ ਦੇ ਤੀਸਰੇ ਗੱਦੀ ਨਸ਼ੀਨ ਮਹਾਰਾਜ ਅਨੁਭਵਾਨੰਦ ਜੀਆਂ ਦੀ ਛੇਵੀਂ ਬਰਸੀ ਦੇ ਉਪਲਕਸ਼ ਵਿੱਚ ਪ੍ਰੋਗਰਾਮ ਤੇਰਾਂ, ਚੌਦਾਂ, ਪੰਦਰਾਂ ਜੂਨ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਸਾਰੀ ਸੰਗਤ ਨੇ ਹੁੰਮ ਹੁਮਾ ਕੇ ਤਿੰਨ ਦਿਨ ਹਾਜ਼ਰੀਆਂ ਜਿਹੜੀਆਂ ਇੱਥੇ ਹਾਜ਼ਰੀਆਂ ਲਗਾਉਣੀਆਂ, ਸੰਤਾਂ ਦੇ ਪ੍ਰਵਚਨ ਸੁਣਨੇ ਹੈ, ਉਹਨਾਂ ਦੇ ਬਾਣੀ ਬਾਣੀ ਜਿਹੜੀ ਪੜ੍ਹੀ ਜਾਣੀ ਹੈ, ਉਹਨਾਂ ਦੀ ਉਹਨਾਂ ਨੂੰ ਸਰਵਣ ਕਰਕੇ ਆਪਣਾ ਜੀਵਨ ਸਫਲ ਬਣਾਓ। ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਹੀ ਸੰਗਤਾਂ ਹੁੰਮ ਹੁਮਾ ਕੇ ਇਸ ਸਮਾਗਮ ਨੂੰ ਵੱਧ ਚੜ੍ਹ ਕੇ ਸਫਲ ਬਣਾਓ। ਧੰਨਵਾਦ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਬੋਲ ਬੰਦੀ ਛੋੜ ਮਹਾਰਾਜ ਕੀ ਜੈ। ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ। ਸਤਿਗੁਰ ਰਕਬੇ ਵਾਲੇ ਮਹਾਰਾਜ ਕੀ ਜੈ। ਸਤਿਗੁਰ ਗੰਗਾਨੰਦ ਜੀ ਮਹਾਰਾਜ ਕੀ ਜੈ। ਸਤਿਗੁਰ ਓਂਕਾਰਾਨੰਦ ਜੀ ਮਹਾਰਾਜ ਕੀ ਜੈ। ਸਤਿਗੁਰ ਅਨੁਭਵਾਨੰਦ ਜੀ ਮਹਾਰਾਜ ਕੀ ਜੈ। ਪੂਜਯ ਗੁਰਦੇਵ ਭਗਵਾਨ ਕੀ ਜੈ। ਸਵਾਮੀ ਜੀ ਮਹਾਰਾਜ ਕੀ ਜੈ। ਪਰਮ ਪੂਜਨਿਕ ਸੰਤ ਮਹਾਪੁਰਸ਼ ਅਤੇ ਸਰਬ ਸੰਗਤ ਨੂੰ ਆਦਰ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਧੰਨ ਧੰਨ ਸਤਿਗੁਰ ਗੰਗਾਨੰਦ ਮਹਾਰਾਜ ਜੀਆਂ ਦੇ ਤੀਜੇ ਗੁਰਗੱਦੀ ਨਸ਼ੀਨ ਧੰਨ ਧੰਨ ਸਾਹਿਬ ਸਤਿਗੁਰ ਅਨੁਭਵਾਨੰਦ ਮਹਾਰਾਜ ਜੀਆਂ ਦੀ ਛੇਵੀਂ ਸਾਲਾਨਾ ਬਰਸੀ ਬੜੀ ਹੀ ਸ਼ਰਧਾ ਪ੍ਰੇਮ ਸਹਿਤ ਮਨਾਈ ਜਾ ਰਹੀ ਹੈ। ਇਸ ਮੌਕੇ ਸੂਰੀ ਹਸਪਤਾਲ ਵੱਲੋਂ ਵਿਸ਼ੇਸ਼ ਅੱਖਾਂ ਦਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਆਪ ਸਭ ਸੰਗਤਾਂ ਨੇ ਮੈਡੀਕਲ ਦਾ ਲਾਹਾ ਲੈਣਾ ਹੈ ਅਤੇ ਸਤਿਗੁਰ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ। ਬੋਲ ਬੰਦੀ ਛੋੜ ਮਹਾਰਾਜ ਕੀ ਜੈ।
ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਤਿਗੁਰ ਧਾਮ ਨਾਨੋਵਾਲ ਵਿਖੇ ਛੇਵੀਂ ਬਰਸੀ ਦੇ ਉਪਲਕਸ਼ ਵਿੱਚ ਮਹਾਰਾਜ ਅਨੁਭਵਾਨੰਦ ਜੀਆਂ ਦੀ ਛੇਵੀਂ ਬਰਸੀ ਜਿਹੜੀ ਮਨਾਈ ਜਾ ਰਹੀ ਹੈ, ਸਾਰੀ ਕਮੇਟੀ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਸਮੂਹ ਸੰਗਤ ਨੇ ਹਾਜ਼ਰੀਆਂ ਭਰਨੀਆਂ, ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਇਹ ਜਿਹੜਾ ਕਾਰਿਆ ਹੈ ਉਹ ਸਫਲ ਹੋਣਾ ਹੈ। ਸਾਰਿਆਂ ਦੇ ਨਾਲ ਮਿਲ ਜੁਲ ਕੇ ਹੀ ਚੱਲਣਾ ਹੈ ਅਤੇ ਕਮੇਟੀ ਆਪਣੇ ਵੱਲੋਂ ਪੂਰਨ ਤਿਆਰੀਆਂ ਕਰ ਰਹੀ ਹੈ। ਇਹਨਾਂ ਨੂੰ ਆ ਕੇ ਦੋ ਦਿਨ ਹਜੇ ਪਏ ਹੈ, ਕੋਈ ਸਲਾਹ ਵੀ ਦੇ ਸਕਦੇ, ਸਲਾਹ ਮਸ਼ਵਰਾ ਕਰੋ, ਰਲ ਮਿਲ ਕੇ ਜਿਹੜਾ ਹੈ ਇਸ ਸਮਾਗਮ ਨੂੰ ਆਪਾਂ ਤਨ ਮਨ ਦੇ ਨਾਲ ਪੂਰਾ ਸਹੀ ਢੰਗ ਨਾਲ ਤਾਂ ਕਿ ਨਿਭਾ ਸਕੀਏ। ਬੋਲੀਏ ਸਤਿਗੁਰੂਦੇਵ ਕੀ ਜੈ।
ਛੱਡ ਅਨੁਭਵ ਧਾਮ ਤੁਸੀਂ ਹੌਲ ਪਾ ਗਏ, ਸਤਿਗੁਰ ਦਾ ਆਨੰਦ ਵੀ ਤੁਹਾਡੇ ਕੋਲ ਆ ਗਏ।